चाल लाई चाल

ਫਸ ਗਿਆ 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 ਉਹ ਨਹੀਂ ਉਹਦਾ ਦੂਰੋਂ ਹਿੱਸਾ ਖਲੋ ਜਾਓ ਫੋਟੋ ਕਿਲੇ ਤੇ ਬੂਆ ਕੋਲ ਖਲੋਤਾ ਆ ਪਲੰਬਰ ਉਹ ਤਾਂ ਬੂਆ ਸਹੀ ਗੱਲ ਹੈ ਤਾਂ ਕਿ ਕਿਹਦੇ ਕਾਲੀ जी पर दी आ गए जान के राज ना आप आई वाली ਤੇ ਬੋਕਾ ਵਿਭਾਗ ਦੀ ਟੀਮ ਵੀ ਆਈ ਆ ਤੇ ਪਿੰਡ ਦੇ ਵੀ ਬਹੁਤ ਜਿਹੜੇ ਨਿਲੂਕ ਚੰਗੇ ਆ ਜਿਹੜੇ ਆਏ ਨੇ ਤੇ ਜਿਨ੍ਹਾਂ ਨੇ ਉਹ ਯਤਨ ਕਰਕੇ ਬਾਹਰ ਕੱਢੀਆਂ ਕੀ ਮੈਸੇਜ ਦੇਣਾ ਚਾਹੋਗੇ ਜੋ ਲੋਕ ਅਜੀਬ ਸ਼ਿਕਾਰ ਕਰਦੇ ਜੰਗਲੀ ਜਾਨਵਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਸ ਉਹਨਾਂ ਨੂੰ ਇਹ ਮੈਸੇਜ ਲਿਆ ਵੀ ਉਹ ਸਿਆਣੇ ਬਣਨ ਤੇ ਜੰਗਲੀ ਜੀਵਾਂ ਦਾ ਸ਼ਿਕਾਰ ਨਾ ਕਰਨ ਕਿਉਂਕਿ ਸਾਡੀਆਂ ਜੜੀਆਂ ਇਹ ਪ੍ਰਾਣੀਆਂ ਵਿਰਾਸਤ ਨਸਲਾਂ ਨੇ ਉਹ ਖਤਮ ਹੁੰਦੀਆਂ ਜਾ ਰਹੀਆਂ ਤੇ ਇਹ ਸਾਨੂੰ ਆਉਣ ਵਾਲੇ ਸਮੇਂ ਵਿੱਚ ਵੇਖਣ ਨੂੰ ਨਹੀਂ ਮਿਲਣੀਆਂ ਤੇ ਜੇ ਅਸੀਂ ਇਹਨਾਂ ਦੀ ਸੰਭਾਲ ਕਰਾਂਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨੂੰ ਵੇਖ ਕੇ ਯਾਦ ਕਰਦਿੰਗੀਆਂ ਕਿ ਸਾਡੇ ਇਹ ਵਿਰਾਸਤ ਦੇ ਵਿੱਚ ਪੁਰਾਣੇ ਜਾਨਵਰ ਸੀ ਲੱਗਦਾ ਕਿ ਨਹਿਰੀ ਵਿਭਾਗ ਦੇ ਨਾਲ ਲੈ ਕੇ ਕਿ ਗਊ ਘਾਟ ਕਿਤੇ ਵੀ ਨਹੀਂ ਬਣਿਆ ਇਹ ਨਹਿਰ ਦੇ ਜਦੋਂ ਪੱਕੀ ਹੋਈ ਇਹ ਤੇ ਜਾਪਦਾ ਵਾ ਕਿ ਕਿਤੇ ਨਾ ਕਿਤੇ ਉਹ ਉਤਰਨ ਵਾਲੇ ਪਤਨ ਚਾਹੀਦੇ ਸੀ ਜਿਦੇ ਨਾਲ ਕੋਈ ਚੜ੍ਹ ਸਕੇ ਉਤਰ ਸਕੇ ਤੇ ਹੋ ਸਕਦਾ ਜੇ ਉਹ ਬਣੇ ਹੁੰਦੇ ਤੇ ਇਹ ਵਿਚਾਰੀਆਂ ਕਿਤੇ ਬਾਹਰ ਨਿਕਲ ਵੀ ਸਕਦੀਆਂ ਸੀ ਤੇ ਇਤਨਾ ਜੇ ਕੋਈ ਇਹਨਾਂ ਨੂੰ ਵੇਖ ਲਵੇ ਤੇ ਕੱਢ ਦਿੰਦਾ ਨਾ ਵੇਖੇ ਤੇ ਫਿਰ ਨਹੀਂ ਨਿਕਲਦੀਆਂ ਸਾੰਬਰ ਸਾੰਬਰ ਕਿੰਨੇ ਨੇ ਟੋਟਲ ਜਿਹੜੇ ਤਿੰਨ ਤਿੰਨ ਹੀ ਤੇ ਕਿੰਨੇ ਦਾ ਰਸਕੋ ਕੀਤਾ ਹੁੰਦਾਗਾ ਦੋ ਦਾ ਹੋ ਗਿਆ ਇੱਕ ਦਾ ਰਹਿ ਗਿਆ ਇਹ ਕਾਫੀ ਜ਼ਖਮੀ ਹਾਲਤ ਚ ਆ ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ ਇਹ ਹੁਣ ਆਉਣ ਲਈ ਗੱਡੀ ਤੁਸਾਂ ਲੈ ਕੇ ਜਾਣਗੇ ਦੱਸ ਆਰੇ ਅਬ ਦੋ ਚੇ ਆ ਗਈ ਕਿ ਹੁਣ ਤੱਕ ਦੋ ਜਿਹੜੇ ਉਹ ਕਿੱਥੇ ਛੱਡੇ ਨੇ ਇਹ ਇਹ ਸ਼ੋਭਨਾ ਮਿੱਟਾ ਡਕੀ ਹੈ ਲਗਭੀ ਇਹਨਾਂ ਕਿੰਨੇ ਜਣੇ ਆਹੀ ਪੰਜ ਜਣ ਕੀ ਨਵਈ ਡਾ ਇਹ ਰਮਨ ਤੇ ਸੰਦਰ ਸੰਗੇ ਆ ਜਿਹੜੇ ਅੱਜ ਸਾਂਭਰ ਡਗੇ ਨੇ ਕੀ ਮਾਮਲਾ ਕੀ ਹੈ ਮਾਮਲਾ ਪਿੱਛੋਂ ਆਇਆ ਕਿਤੇ ਉਹ ਦੇ ਦੇਖ ਵੀ ਆ ਨਿਆਰ ਵਿੱਚ ਤੇ 4 ਦੇ ਨਾਲ ਘੜ ਦਿੱਤੇ ਇਹਦੇ ਵਿੱਚ ਹੋਰ ਆ ਕੱਢਿਆ ਫੇਰ ਵਿੱਚ ਜਾ ਕੇ ਕਾਫੀ ਜ਼ਖਮੀ ਹਾਲਤ ਚ ਜ਼ਖਮੀ ਬਹੁਤ ਹੋਇਆ ਵਾ ਇਹ ਤੇ ਮਹਿਕਨ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ ਇਦਾਂ ਤੇ ਛੱਡਣ ਦਾ ਕੋਈ ਫਾਇਦਾ ਨਹੀਂ ਫਿਲਹਾਲ ਵਸੇ ਇਤਨਾ ਛੱਡਣ ਦੀ ਕੋਸ਼ਿਸ਼ ਕਰ ਰਹੇ ਛੱਡਣ ਦੀ ਕੋਸ਼ਿਸ਼ ਕਰ ਰਹੇ ਭਾਈ ਫਾਇਦਾ ਨਹੀਂ ਇਹਦਾ ਕੋਈ ਇਹ ਤੇ ਜ਼ਖਮੀ ਹੋਇਆ ਇਹਨੇ ਮਰ ਜਣਾ ਇਹਦਾ ਇਲਾਜ ਹੋਣਾ ਚਾਹੀਦਾ ਜੀ ਜਿਹੜਾ ਇਹਦਾ ਸਿੰਘ ਵਗੈਰਾ ਟੁੱਟਾ ਹੋਣੇ ਟੁੱਟੇ ਸਿੰਘ ਹਾਂ ਹੁਣੇ ਟੁੱਟਿਆ ਕੱਢ ਜਾ ਕੱਢਿਆ ਦੋ ਹੋਰ ਕੱਢਿਆ ਵਾ ਉਹਨੇ ਛਾਲ ਮਾਰਤੀ ਫੇਰ ਵਿੱਚ ਜੀ ਇਹਦਾ ਚਾਹੀਦਾ ਇਲਾਜ ਕਰਾਉਣਾ ਫੇਰ ਹੀ ਫਾਇਦਾ ਕੱਟੇਗਾ ਇਹਨਾਂ ਤੋਂ ਮੜੀ ਕੀਤੀ ਉਹਨਾਂ ਵਿਭਾਗਾਂ ਵਾਲਿਆਂ ਵੀ ਪਿੰਡ ਵਾਲਿਆਂ ਨਾਲ ਤੇ ਵੱਡੀ ਆ ਗਈ ਜਾਨ ਪਰ ਉਹ ਫੇਰ ਜਾ ਪਿਆ ਵਿੱਚ ਤੋ ਜਿਹੜੇ ਦੋ ਜੜੇ ਉਹਨਾਂ ਛੱਟਦੇ ਉਹ ਛੱਟਦੇ ਉਹ ਸੁਰੱਖਿਅਤ ਆ ਉਹ ਚੱਲ ਗਏ ਆਪਾਂ ਇਹ ਮਹਿਕਮਾ ਹੁੰਦੇ ਆ ਇਹਨੂੰ ਸਾਂਭਰ ਕਹਿੰਦੇ ਆ ਜੀ ਇਹ ਫੈਮਿਲੀ ਚ ਹੁੰਦੇ ਆ ਤੇ ਤਿੰਨ ਡਿੱਗੇ ਸੀ ਇਹ ਇਹੀ ਨਾਲ ਚ ਤੇ ਦੋ ਰਾਏ ਪੋਲੇ ਜਿਹੜਾ ਪੋਲਿਆ ਉੱਥੇ ਵਸਕੇ ਕੀਤੀ ਉਹ ਬਿਲਕੁਲ ਸਹੀ ਹਾਲਤ ਵਿੱਚ ਸੀ ਉਹਨਾਂ ਨੂੰ ਸੁਰੱਖਿਅਤ ਤਾਂ ਤਕਰੀਰ ਕਰਤਾ ਵਾ ਇੱਕ ਜਾਨਵਰ ਆ ਥੋੜਾ ਜ਼ਖਮੀ ਆ ਇਹਨਾਂ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ ਫਿਰ ਇਹਨੂੰ ਜਿੱਦਾਂ ਉਚਿਤ ਕਰੀ ਕਰਨ ਦੇ ਹਿਸਾਬ ਨਾਲ ਇਹ ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਹੈ ਦੇਖੋ ਜੀ ਬੇਜਵਾਨ ਜਾਨਵਰਿਆ ਨਾਈ ਕਿਹਨ ਕੁਸ਼ਕੀਂਦੇ ਤੇ ਆਪ ਡਰਦੇ ਆ ਜਦੋਂ ਜਿਆਦਾ ਲੋਕ ਇਕੱਠੇ ਆਉਂਦੇ ਇਹਨਾਂ ਦੇ ਦਿਲ ਦੇ ਧੜਕਣਾਂ ਬਦਲ ਲੱਗਦੇ ਇਸ ਕਰਕੇ ਹੀ ਗੁਜਾਰਿਸ਼ ਹੈ ਕਿ ਮਤਲਬ ਇਹਨਾਂ ਤੋਂ ਬਚੇ ਜੀ ਇਹ ਸ਼ੋਭਨਾਮ ਕੀ ਆਪਣਾ ਨਵਜੋਤਕਰ ਬਲੌਗ ਅਸੀਂ